ਯਿਸੂ ਮਸੀਹ, ਪਵਿੱਤਰ ਆਤਮਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡਾ thanks ਕਰਦੇ ਹਾਂ, ਤੁਹਾਡੇ ਦਿਲ ਦੀ ਗਹਿਰਾਈ ਤੋਂ ਪ੍ਰਭੂ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਪ੍ਰਭੂ, ਜੋ ਸਬਤ ਦਾ ਦਿਨ ਪ੍ਰਭੂ, ਤੇਰੇ ਬਚਨ 'ਚ ਲਿਖਿਆ, ਇਸ ਨੂੰ ਪਵਿੱਤਰ ਜਾਣ ਕੇ, ਚੇਤੇ ਜਾਣ ਕੇ ਮੇਰੇ ਭਵਨ ਦੇ ਵਿੱਚ ਆਓ, ਮੈਂ ਤੁਹਾਨੂੰ ਬਰਕਤਾਂ ਦਿਆਂਗਾ ਪ੍ਰਭੂ। ਇਸ ਦਿਨ ਨੂੰ ਪ੍ਰਭੂ ਯਾਦ ਕਰਕੇ ਤੇਰੀ ਕਲੀਸਿਯਾ, ਤੇਰੇ ਦਾਸ ਔਰ ਦਾਸੀ ਪ੍ਰਭੂ ਤੇਰੇ ਭਵਨ 'ਚ ਬੈਠਾ ਪ੍ਰਭੂ, ਜਿੰਨੇ ਵੀ ਪ੍ਰਭੂ ਤੇਰੇ ਪ੍ਰਭੂ ਯੀਸ਼ੂ ਮਸੀਹ ਤੇਰੇ ਪ੍ਰਤੇਕ ਲੋਕ ਪ੍ਰਭੂ, ਜਿੰਨੇ ਵੀ ਜਨ ਤੇਰੇ ਦਰ ਤੇ ਆਏ ਨੇ ਪਿਤਾ, ਕੋਈ ਵੀ ਜਨ ਇੱਥੋਂ ਖਾਲੀ ਨਾ ਜਾਏ ਪ੍ਰਭੂ। ਸਭ ਨੂੰ ਆਸ਼ੀਸ਼ ਦੇਣਾ, ਬਰਕਤ ਦੇਣਾ। ਜਿਨ੍ਹਾਂ ਭੈਣਾਂ ਭਾਈਆਂ ਨੇ ਪ੍ਰਭੂ ਗੀਤਾਂ ਭਜਨਾਂ ਦੁਆਰਾ ਪ੍ਰਭੂ ਤੇਰੀ ਸਤੂਤੀ ਕੀਤੀ ਪ੍ਰਭੂ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ। ਹੁਣ ਜੋ ਅਰਾਧਨਾ ਦਾ ਸਮਾਂ ਪਿਤਾ ਪਰਮੇਸ਼ਰ, ਤੁਸੀਂ ਅਰਾਧਨਾ ਦੇ ਵਿੱਚ ਬਿਰਾਜਮਾਨ ਹੋਣ ਵਾਲੇ ਪਰਮੇਸ਼ਰ ਹੋ। ਅਸੀਂ ਪ੍ਰਭੂ ਪਹਿਲਾਂ ਹੀ ਮਹਿਸੂਸ ਕਰ ਚੁੱਕੇ ਹਾਂ ਤੁਹਾਡੀ ਹਜ਼ੂਰੀ ਨੂੰ ਪਿਤਾ ਪਰਮੇਸ਼ਰ। ਅਸੀਂ ਈਮਾਨ ਕਰਦੇ ਹਾਂ ਅਰਾਧਨਾ ਦੌਰਾਨ ਪ੍ਰਭੂ ਸਾਡੇ ਸਾਰੇ ਬੰਧਨ ਟੁੱਟਣ ਪ੍ਰਭੂ ਯੀਸ਼ੂ ਮਸੀਹ, ਸਾਰੀਆਂ ਪੁਰਾਣੀਆਂ ਸੋਚਾਂ ਯਾਦਾਂ ਪ੍ਰਭੂ ਯੀਸ਼ੂ ਮਸੀਹ ਤੇਰੇ ਸਾਮਰਥੀ ਨਾਮ ਦੇ ਵਿੱਚ ਪ੍ਰਭੂ ਉਹ ਸਭ ਪ੍ਰਭੂ ਤਰੋ ਤਾਜ਼ਾ ਹੋ ਜਾਣ ਪ੍ਰਭੂ ਤੇਰੇ ਸਾਮਰਥੀ ਨਾਮ ਦੇ ਵਿੱਚ ਪ੍ਰਭੂ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ। ਇੱਕ ਇੱਕ ਜਨ ਦੇ ਬੰਧਨ ਨੂੰ ਤੋੜ ਦੇ ਮੇਰੇ ਪ੍ਰਭੂ, ਇੱਕ ਇੱਕ ਜਨ ਦੇ ਪ੍ਰਭੂ ਬਿਮਾਰੀ ਨੂੰ ਤੋੜ ਦੇ ਪ੍ਰਭੂ, ਸ਼ਰਾਪਾਂ ਨੂੰ ਤੋੜ ਦੇ ਪਿਤਾ ਪਰਮੇਸ਼ਰ। ਮੈਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪ੍ਰਭੂ। ਜਦ ਆਰਾਧਨਾ ਹੋਵੇ, ਜਦ ਮੁਖੋਂ ਪ੍ਰਭੂ ਵਰਡ ਬੋਲੇ ਜਾਣ ਪ੍ਰਭੂ, ਉਹ ਵਰਡਸ ਪ੍ਰਭੂ ਸਾਡੇ ਜੀਵਨਾਂ 'ਚ ਕਾਰਿਆ ਕਰਨ ਪਿਤਾ ਪਰਮੇਸ਼ਰ। ਜਿੱਦਾਂ ਤੇਰੇ ਗੀਤ ਨੇ ਪ੍ਰਭੂ, ਜਿੱਦਾਂ ਉਹ ਸ਼ਬਦ ਨੇ ਪ੍ਰਭੂ, ਸਾਡੇ ਜੀਵਨ 'ਚ ਉਹੀ ਕੰਮ ਹੋਣ ਪਿਤਾ ਪਰਮੇਸ਼ਰ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੀ ਹਾਂ ਮੇਰੇ ਮਹਾਨ ਪਰਮੇਸ਼ਰ। ਆਰਾਧਨਾ ਟੀਮ ਨੂੰ ਪ੍ਰਭੂ ਤੁਹਾਡੇ ਲਹੂ 'ਚ ਕਵਰ ਕਰਦੀ, ਜਦੋਂ ਆਰਾਧਨਾ ਕਰਨ ਪ੍ਰਭੂ ਯੀਸ਼ੂ ਮਸੀਹ ਤੇਰੇ ਸਵਰਗਦੂਤ ਉਤਰਨ ਪ੍ਰਭੂ, ਜਿਵੇਂ ਤੇਰੇ ਵਚਨ 'ਚ ਲਿਖਿਆ ਪ੍ਰਭੂ, ਉਹ 38 ਸਾਲਾਂ ਦਾ ਰੋਗੀ ਪ੍ਰਭੂ ਜੋ ਬੈਠਾ ਉਡੀਕਦਾ ਸੀ ਪਿਤਾ ਪਰਮੇਸ਼ਰ, ਤੁਸੀਂ ਉਹਨੂੰ ਕਿਹਾ, ਤੂੰ ਕਿਉਂ ਉਡੀਕਦਾ ਪਿਤਾ ਪਰਮੇਸ਼ਰ? ਉਹ ਕਹਿੰਦਾ ਸੀ, ਮੇਰੇ ਪਾਣੀ ਨੂੰ ਕੋਈ ਨਹੀਂ ਹਿਲਾ ਰਿਹਾ ਪ੍ਰਭੂ ਯੀਸ਼ੂ ਮਸੀਹ, ਤੁਸੀਂ ਉਹਦੇ ਪਾਣੀ ਨੂੰ ਹਿਲਾਇਆ ਪਿਤਾ ਪਰਮੇਸ਼ਰ, ਉਹ ਰੋਗੀ ਚੰਗਾ ਹੋ ਗਿਆ ਪ੍ਰਭੂ। ਇਸੇ ਤਰ੍ਹਾਂ ਪ੍ਰਭੂ ਸਾਡੇ ਜੀਵਨ 'ਚ ਇਹ ਕਾਰਿਆ ਹੋਵੇ ਪ੍ਰਭੂ। ਤੁਸੀਂ ਆਓ ਮੇਰੇ ਮਹਾਨ ਪਰਮੇਸ਼ਰ, ਸਾਡੇ ਪਾਣੀਆਂ ਨੂੰ ਹਿਲਾਓ ਪਿਤਾ ਪਰਮੇਸ਼ਰ, ਸਾਨੂੰ ਆਪਣੇ ਪਵਿੱਤਰ ਆਤਮਾ ਦੇ ਨਾਲ ਭਰੋ ਪਿਤਾ ਪਰਮੇਸ਼ਰ, ਸਾਨੂੰ ਆਪਣੀ ਅੱਗ ਦੇ ਨਾਲ ਭਰੋ ਪ੍ਰਭੂ, ਆਪਣੇ ਅਭਿਸ਼ੇਕ ਦੇ ਨਾਲ ਭਰੋ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਮੇਰੇ ਮਹਾਨ ਪਰਮੇਸ਼ਰ। ਤੁਹਾਨੂੰ ਪਰਮੇਸ਼ਰ, ਤੁਹਾਡਾ ਧੰਨਵਾਦ। Thank you Jesus, hallelujah. ਪ੍ਰਭੂ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ। ਇੱਕ ਇੱਕ ਜਨ ਨੂੰ ਤੇਰੇ ਲਹੂ 'ਚ ਕਵਰ ਕਰਦੇ, ਤੁਹਾਡੇ ਦਾਸ ਔਰ ਦਾਸੀ ਤੁਹਾਡੇ ਲਹੂ 'ਚ ਕਵਰ ਕਰਦਾ। ਇਹਨਾਂ ਨੂੰ ਪ੍ਰਭੂ ਆਪਣੀ ਅੱਗ ਦੀ ਮਹਿਮਾ ਲਈ ਪ੍ਰਭੂ, ਆਪਣੀ ਮਹਿਮਾ ਲਈ ਇਸਤੇਮਾਲ ਕਰੋ, ਆਪਣੇ ਸ਼ੋਲੇ ਬਣਾ ਕੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੇ ਜੋ ਅਗਵਾਈ ਕਰਤਾ ਨੇ ਪਿਤਾ ਪਰਮੇਸ਼ਰ, ਇਹ ਅਗਵਾਈ ਕਰਤਾ ਲਈ ਪ੍ਰਭੂ ਤੁਹਾਡਾ ਧੰਨਵਾਦ, ਸਾਰੀ ਕਲੀਸਿਯਾ ਦੀ ਅਗਵਾਈ ਕਰਦੇ ਨੇ ਪਿਤਾ ਪਰਮੇਸ਼ਰ। ਪ੍ਰਭੂ ਜਿੱਦਾਂ ਤੁਸੀਂ ਕਰਨਾ ਚਾਹੁੰਦੇ ਹੋ ਪ੍ਰਭੂ ਉਸੇ ਤਰ੍ਹਾਂ ਕਰੋ ਪਿਤਾ ਪਰਮੇਸ਼ਰ। ਇਸ ਮੀਟਿੰਗ ਨੂੰ ਜਿੱਦਾਂ ਤੁਸੀਂ ਚਲਾਉਣਾ ਚਾਹੁੰਦੇ ਹੋ ਉਸ ਤਰ੍ਹਾਂ ਚਲਾਓ ਪ੍ਰਭੂ। ਤੁਹਾਡੀ ਪਵਿੱਤਰ ਆਤਮਾ ਦੀ ਪ੍ਰੈਜ਼ੈਂਸ ਪ੍ਰਭੂ ਇਸ ਮੀਟਿੰਗ ਨੂੰ ਚਲਾਵੇ ਪ੍ਰਭੂ। ਸਾਰੀ ਪ੍ਰਧਾਨਗੀ ਤੁਹਾਡੇ ਹੱਥਾਂ ਵਿੱਚ ਦਿੰਦਾ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ ਯੀਸ਼ੂ ਮਸੀਹ। ਅਰਾਧਨਾ ਲਈ ਸਪੈਸ਼ਲ ਪ੍ਰੇਅਰ ਕਰਦੇ ਹਾਂ ਪਿਤਾ ਪਰਮੇਸ਼ਰ। ਬੰਧਨ ਟੁੱਟਣ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਪ੍ਰਭੂ। ਜੋ ਪ੍ਰਭੂ ਮਨੁੱਖਾਂ ਲਈ ਅਣਹੋਣਾ, ਯਹੋਵਾ ਪਰਮੇਸ਼ਰ ਸਭ ਕੁਝ ਹੋ ਸਕਦਾ ਪ੍ਰਭੂ। ਯਹੋਵਾ ਪਰਮੇਸ਼ਰ ਸਭ ਕੁਝ ਸੰਭਵ ਹੈ ਪ੍ਰਭੂ ਯੀਸ਼ੂ ਮਸੀਹ। ਪ੍ਰਭੂ ਤੇਰਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ। ਜੋ ਇਨਸਾਨ ਪ੍ਰਭੂ ਕਹਿੰਦੇ ਇਹ ਹੋ ਨਹੀਂ ਸਕਦਾ ਪ੍ਰਭੂ, ਤੁਸੀਂ ਉਹ ਕਰਕੇ ਦਿਖਾਉਂਦੇ ਹੋ ਪਿਤਾ ਪਰਮੇਸ਼ਰ। ਅਚੰਭੇ ਕੰਮ ਸਾਡੇ ਜੀਵਨਾਂ 'ਚ ਹੋਣ। Thank you Jesus, hallelujah. ਪ੍ਰਭੂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਸਾਰੇ ਜਣ ਮਿਲ ਕੇ ਮੰਗ ਲੈਂਦੇ ਹਾਂ। ਆਮੀਨ।
ਸਾਰੇ ਜਣੇ ਆਪਣੀ ਜਗ੍ਹਾ ਤੇ।